ਪੰਚਾਇਤੀ ਚੋਣਾਂ ਨੂੰ ਖਤਮ ਹੋਏ ਭਾਵੇਂ ਚਾਰ ਦਿਨ ਬੀਤ ਗਏ, ਪਰ ਚੋਣਾਂ ਦੀ ਰੰਜਿਸ਼ ਤੇ ਰੰਜਿਸ਼ ਦੇ ਚੱਲਦੇ ਹੁੰਦੀ ਗੁੰਡਾਗਰਦੀ ਹਾਲੇ ਵੀ ਜਾਰੀ ਹੈ, ਜਿੱਥੇ ਤੁਹਾਡੇ ਸਾਹਮਣੇ ਤਸਵੀਰਾਂ 'ਚ ਖੂਨ ਨਾਲ ਸਨੀ ਬਾਂਹ ਲੈ ਕੇ ਆਪਣੀ ਹੱਡਬੀਤੀ ਦੱਸਦਾ ਜ਼ਖਮੀ ਗੁਰਮੀਤ ਸਿੰਘ ਹੈ, ਜਿਸ ਦੇ ਮੁਤਾਬਕ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸਨ ਤੇ ਚੋਣਾਂ 'ਚ ਉਹਨਾਂ ਦੀ ਹਾਰ ਤੋਂ ਬਾਅਦ ਉਹਨਾਂ ਤੇ ਹਮਲਾ ਕਰਨ ਵਾਲੇ ਜਿੱਤਣ ਵਾਲੇ ਕਾਂਗਰਸੀਆਂ ਨੇ ਉਹਨਾਂ ਦੇ ਘਰ ਤਲਵਾਰਾਂ ਤੇ ਦਾਤਰਾਂ ਲਹਿਰਾਈਆਂ, ਗੋਲੀਆਂ ਚਲਾਈਆਂ ਤੇ ਦੋ ਲੋਕ ਜ਼ਖਮੀ ਕਰ ਦਿੱਤੇ। ਉੱਥੇ ਤੁਸੀਂ ਪਿੰਡ 'ਚ ਕੋਠੀ 'ਚ ਬਾਹਰ ਪਈਆਂ ਇੱਟਾਂ ਤੇ ਪੱਥਰ ਵੀ ਦੇਖ ਸਕਦੇ ਹੋ।
ਸਾਡੇ ਗਲ ਹੀ ਪੈ ਗਏ, ਸਾਡੇ ਘਰੇ ਆਣ ਕੇ ਦਾਤਰ ਕਿਰਪਾਨਾਂ ਲੈ ਕੇ ਸਾਨੂੰ ਵੱਢਣ ਪੈ ਗਏ। ਗੋਲੀਆਂ ਚਲਾਈਆਂ ਜੀ ਇਹਨਾਂ ਇਹਨਾਂ ਗੋਲੀਆਂ ਚਲਾਈਆਂ, ਇਹਨਾਂ ਗੋਲੀਆਂ ਪੰਜ ਫਾਇਰ ਹੋਏ ਆ। ਆ ਮੇਰੇ ਕਿਰਪਾਨ ਮਾਰੀ ਆ ਸਾ- ਇਹ ਸੇਵਾ ਸਿੰਘ ਦੇ ਮੁੰਡੇ ਨੇ, ਹਰਦੇਵ ਸਿੰਘ ਉਹਦਾ ਮੁੰਡਾ, ਉਹਨੇ ਮਾਰੀ ਮੇਰੇ ਕਿਰਪਾਨ ਆ। ਹੁਣ ਇਹ ਚਾਹੀਦਾ ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਅਸੀਂ ਚਲੋ ਮੰਨ ਗਏ, ਅਸੀਂ ਹਾਰ ਵੀ ਗਏ ਆ, ਪਰ ਸਾਡੇ ਕਿਉਂ ਗਲ ਪਏ, ਕਿਹੜੀ ਗੱਲ ਤੋਂ ਗਲ ਪਏ ਸਾਡੇ?
ਉੱਥੇ ਇਸ ਘਟਨਾ ਦੀ ਸੂਚਨਾ ਮਿਲਣ ਦੇ ਬਾਅਦ ਪੁਲਿਸ ਨੇ ਇਸ ਮਾਮਲੇ ਤੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ।
ਗਨ ਸ਼ੋਟ ਦਾ ਐਲੀਗੇਸ਼ਨ ਲਾਉਂਦੇ ਆ, ਗਨ ਸ਼ੋਟ ਨਹੀਂ ਹੋਏ, ਬ੍ਰਿਕ ਬੈਟਿੰਗ ਹੋਈ ਆ, ਇੱਟਾਂ ਰੋੜੇ ਪੱਥਰ ਚੱਲੇ ਆ, ਕਿਉਂਕਿ ਨਾ ਤਾਂ ਉੱਥੋਂ ਕੋਈ ਐਮਟੀ ਕਾਰਟ੍ਰਿਜ ਮਿਲਿਆ, ਨਾ ਹੀ ਕਿਤੇ ਗਨ ਸ਼ੋਟ ਦੀ ਕਿਤੇ ਉੱਥੇ ਮਾਰਕ ਹੈਗਾ। ਦੋਨੋਂ ਹੀ ਕਾਊਂਟਰ ਐਲੀਗੇਸ਼ਨ ਤੇ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਇੱਕ ਦੂਜੇ ਦੇ ਖਿਲਾਫ ਲਾਈ ਜਾਂਦੇ ਆ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੀ ਐਮ ਐਲ ਆਰ ਜਿਹੜੀ ਰਿਸੀਵ ਹੋਈ ਹੈ, ਜਦੋਂ ਐਮ ਐਲ ਆਰ ਹੁੰਦੀ ਹੈ ਫਿਰ ਉਹਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਉਹ ਜ਼ਰੂਰ ਕਰਾਂਗੇ।
ਹੁਣ ਇੱਥੇ ਜੇ ਹਮਲਾਵਰ ਵਿਰੋਧੀ ਪਾਰਟੀ ਦੇ ਹੁੰਦੇ ਤਾਂ ਗੱਲ ਸਮਝ ਚ ਆਉਂਦੀ ਸੀ ਕਿ ਪਾਰਟੀਆਂ ਦੀ ਰੰਜਿਸ਼ ਹੈ, ਪਰ ਇੱਥੇ ਤਾਂ ਪਿੰਡਾਂ 'ਚ ਕਾਂਗਰਸ ਦੇ ਹੀ ਧੜੇ ਆਪਸ 'ਚ ਲੜੀ ਜਾ ਰਹੇ ਨੇ, ਜਿੱਤਣ ਵਾਲੇ ਹਾਰਨ ਵਾਲਿਆਂ ਦੇ ਘਰ ਹਮਲਾ ਕਰੀ ਜਾ ਰਹੇ ਨੇ। ਬਾਕੀ ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਮਾਮਲੇ 'ਚ ਪੁਲਿਸ ਜਾਂਚ ਤੋਂ ਬਾਅਦ ਕੀ ਸਾਹਮਣੇ ਆਉਂਦਾ ਹੈ। ਤਰਨਤਾਰਨ ਤੋਂ ਜਸਬੀਰ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।